ਸਤਿ ਸ਼੍ਰੀ ਅਕਾਲ ਜੀ, Simran butique 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਪਿਆਰੇ ਕਾਟਨ ਦੇ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ। ਸੌਫਟ ਕਾਟਨ ਹੈ ਜੀ। ਸਭ ਤੋਂ ਪਹਿਲਾਂ ਜੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ, ਜਿਹੜੇ ਸਾਡੇ ਚੈਨਲ ਤੇ ਨਵੇਂ ਆ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਆਉਣ ਵਾਲੇ ਸੂਟਾਂ ਦੀ ਅਪਡੇਟ ਤੁਹਾਡੇ ਤੱਕ ਪਹੁੰਚਦੀ ਰਹੇ। ਸਭ ਤੋਂ ਪਹਿਲਾ ਸੂਟ ਚੈੱਕ ਕਰੋ ਜੀ, ਕਿੰਨਾ ਪਿਆਰਾ ਸੂਟ ਹੈ ਜੀ। ਕਾਟਨ ਦਾ ਸੂਟ ਹੈ ਜੀ, ਬਹੁਤ ਹੀ ਪਿਆਰਾ। ਚਿਕਨ ਵਿੱਚ ਚਿਕਨ ਦਾ ਦੇਖੋ ਜੀ, ਚਿਕਨ ਹੈ ਜੀ ਇਹ। ਬਹੁਤ ਹੀ ਪਿਆਰੀ ਕਾਟਨ ਹੈ ਜੀ, ਬਹੁਤ ਸੋਹਣੀ। ਨਾਲ ਜੀ ਸਲਫ ਸਲਫ ਦੀ ਤੁਹਾਨੂੰ ਸਲਵਾਰ ਮਿਲੂਗੀ, ਸਲਫ ਪ੍ਰਿੰਟ ਬਣਿਆ ਹੋਇਆ, ਇਹ ਨਹੀਂ ਹੈ ਸਲਵਾਰ ਪਲੇਨ ਹੈ। ਢਾਈ ਮੀਟਰ ਦੀ ਤੁਹਾਨੂੰ ਸਲਵਾਰ ਮਿਲੂਗੀ ਜੀ, ਢਾਈ ਮੀਟਰ ਦੀ ਤੁਹਾਨੂੰ ਸ਼ਰਟ ਮਿਲੂਗੀ। ਉਸ ਤੋਂ ਬਾਅਦ ਜੀ ਤੁਹਾਨੂੰ ਪਿਓਰ ਦਾ ਨਾਲ ਇੰਨਾ ਪਿਆਰਾ ਦੁਪੱਟਾ ਮਿਲੂਗਾ ਜੀ। ਸੂਟ ਚੈੱਕ ਕਰਿਓ ਜੀ, ਬਹੁਤ ਹੀ ਪਿਆਰਾ ਪਿਓਰ ਦਾ ਦੁਪੱਟਾ ਮਿਲੂਗਾ ਜੀ। ਇੱਕ ਵਾਰ ਤੁਸੀਂ ਸਾਡੇ ਤੋਂ ਸੂਟ ਜ਼ਰੂਰ ਮੰਗਾਇਓ ਜੀ, ਤੁਹਾਨੂੰ ਖੁਦ ਪਤਾ ਲੱਗ ਜਾਣਾ ਜੀ ਕੱਪੜਾ ਕਿਵੇਂ ਦਾ ਹੈ। ਮੈਂ ਤੁਹਾਨੂੰ ਵਾਰ-ਵਾਰ ਇਹੀ ਗੱਲ ਕਹਿਣੀ ਹੈ ਜੀ, ਬਹੁਤ ਹੀ ਸੌਫਟ ਕਾਟਨ ਹੈ ਜੀ। ਇਹਦੇ ਵਿੱਚ ਲਾਈਨਿੰਗ ਸ਼ਰਟ 'ਚ ਲੱਗੂਗੀ, ਰੀਜਨ ਜੀ ਕਿਉਂਕਿ ਚਿਕਨ ਹੈ ਜੀ। ਸਲਵਾਰ ਵਿੱਚ ਕੋਈ ਜ਼ਰੂਰਤ ਨਹੀਂ ਹੈ, ਬਾਟਮ ਵਿੱਚ, ਸ਼ਰਟ ਵਿੱਚ ਇੱਕ ਲਾਈਨਿੰਗ ਲੱਗੂਗੀ ਜੀ। ਇਹਦਾ ਸੈਕਿੰਡ ਕਲਰ ਸਿੰਗਲ ਪੀਸ ਹੈ ਜੀ ਇਹ। ਉਸ ਤੋਂ ਬਾਅਦ ਜੀ ਮੈਂ ਤੁਹਾਨੂੰ ਇਹ ਬਣ ਕੇ ਤੁਹਾਡਾ ਸੂਟ ਐਦਾਂ ਦਾ ਆਊਗਾ ਜੀ। ਡਿਜ਼ਾਈਨਰ ਸੂਟ ਬਣੂਗਾ ਜੀ, ਪੈਂਟ ਪਲਾਜੋ ਬਣਾਓ, ਸਲਵਾਰ ਸੂਟ ਬਣਾਓ, ਕੁਛ ਵੀ ਬਣਾਓ, ਬਹੁਤ ਹੀ ਪਿਆਰਾ ਸੂਟ ਹੈ ਜੀ। ਉਸ ਤੋਂ ਬਾਅਦ ਦੇਖੋ ਕਿੰਨਾ ਪਿਆਰੀ ਕਾਟਨ ਹੈ ਜੀ। ਇਹ ਸੂਟ ਐਦਾਂ ਨਹੀਂ ਹੈਗੇ ਜੀ ਤੁਹਾਡੇ ਖਰਾਬ ਹੋ ਜਾਣੇ, ਬਹੁਤ ਹੀ ਸੋਹਣੀ ਕਾਟਨ ਹੈ ਜੀ। ਚੈੱਕ ਕਰੋ ਜੀ, ਬਹੁਤ ਸੋਹਣੀ ਕਾਟਨ ਹੈ, ਬਹੁਤ ਹੀ ਪਿਆਰੀ, ਬਹੁਤ ਸੋਹਣੀ। ਇਹਦੇ ਵੀ ਇਹ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਬਣਾ ਸਕਦੇ ਆ। ਬਾਕੀ ਜਿਨ੍ਹਾਂ ਭੈਣਾਂ ਪਾਉਂਦੀਆਂ ਹੀ ਲਾਈਨਿੰਗ ਵਾਲੇ ਆ, ਉਹ ਗੱਲ ਅਲੱਗ ਹੈ, ਪਰ ਇਹ ਤੁਸੀਂ ਬਿਨਾਂ ਲਾਈਨਿੰਗ ਤੋਂ ਵੀ ਸੂਟ ਬਣਵਾ ਸਕਦੇ ਆ। ਨਾਲ ਜੀ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ ਜੀ, ਪਿਓਰ ਦਾ ਬਹੁਤ ਹੀ ਪਿਆਰਾ ਦੁਪੱਟਾ, ਢਾਈ ਮੀਟਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਦੇਖੋ ਇਹਦੀ ਬੈਕ ਤੇ ਵੀ ਤੁਹਾਨੂੰ ਸੇਮ ਪ੍ਰਿੰਟ ਮਿਲੂਗਾ ਜੀ। ਕਲਰ ਬਹੁਤ ਹੀ ਪਿਆਰੇ ਆ, ਗਰਮੀਆਂ ਦੇ ਹਿਸਾਬ ਨਾਲ ਬਹੁਤ ਹੀ ਸੋਹਣੇ ਕਲਰ ਹੈ ਜੀ। ਉਸ ਤੋਂ ਬਾਅਦ ਜੀ ਢਾਈ ਮੀਟਰ ਦੀ ਤੁਹਾਨੂੰ ਬਾਟਮ ਮਿਲੂਗੀ ਜੀ, ਪਿਓਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਸੇ ਸਟਾਈਲ ਵਿੱਚ ਅਗਲਾ ਕਲਰ ਹੈਗਾ ਬਹੁਤ ਹੀ ਪਿਆਰਾ ਗ੍ਰੇ ਕਲਰ। ਗ੍ਰੇ ਕਲਰ ਹੈ ਜੀ, ਬਹੁਤ ਸੋਹਣਾ, ਬਹੁਤ ਸੋਹਣਾ ਕਲਰ ਹੈ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ, ਕਲਰ ਵੀ ਬਹੁਤ ਸੋਹਣਾ ਹੈ। ਦੁਪੱਟਾ ਨਾਲ ਪਿਓਰ ਦਾ ਹੈ ਜੀ ਢਾਈ ਮੀਟਰ ਦਾ, ਪਲੇਨ ਨਾਲ ਤੁਹਾਨੂੰ ਬਾਟਮ ਮਿਲੂਗੀ। ਸਟਾਈਲ ਬਿਲਕੁਲ ਉਹੀ ਆ, ਪ੍ਰਿੰਟ ਉਹੀ ਹੈ ਜੀ, ਸੇਮ ਕਲਰ ਦਾ ਫਰਕ ਹੈ ਜੀ। ਉਸ ਤੋਂ ਬਾਅਦ ਅਗਲਾ ਹੈਗਾ ਜੀ ਸਾਡਾ ਪਿੰਕ ਕਲਰ ਦਾ ਸੂਟ, ਬਹੁਤ ਹੀ ਪਿਆਰਾ ਪਿੰਕ ਕਲਰ ਹੈ ਜੀ, ਬਹੁਤ ਸੋਹਣਾ ਪਿੰਕ ਕਲਰ ਹੈ।
ਦੇਖੋ ਜੀ, ਬਹੁਤ ਸੋਹਣਾ ਸੂਟ ਹੈ। ਕੱਪੜਾ ਬਹੁਤ ਹੀ ਖਾਦੀ ਕਾਟਨ ਹੈ ਜੀ, ਇਹ ਨਹੀਂ ਹੈ ਇਹ ਇਹਦੇ ਕੱਪੜੇ ਵਿੱਚ ਸੇ। ਦੇਖੋ ਜੀ, ਇਹ ਖਾਦੀ ਕਾਟਨ ਹੈ। ਐਦਾਂ ਤੁਹਾਨੂੰ ਦਿਖਦਾ ਹੋਊਗਾ ਥੋੜਾ ਥੋੜਾ ਐਦਾਂ, ਜਿਵੇਂ ਬੈਕ ਤੇ ਤੁਹਾਨੂੰ ਐਨ ਸਮਝ ਆ ਜਾਣਾ ਜੀ। ਆ ਦੇਖੋ, ਬਹੁਤ ਹੀ ਪਿਆਰੀ ਕਾਟਨ ਹੈ, ਬਹੁਤ ਸੌਫਟ ਕਾਟਨ ਹੈ ਜੀ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਤਾਂ ਤੁਸੀਂ ਲੈ ਸਕਦੇ ਆ। ਜਿਵੇਂ ਅੱਜ ਕੱਲ੍ਹ ਰੱਖੜੀ, ਅੱਗੇ ਸਾਵਣ ਆ ਰਿਹਾ, ਤਾਂ ਤੁਸੀਂ ਚਾਰ ਸੂਟ ਸੇਮ ਲੈਣੇ ਚਾਹੁੰਦੇ ਹੋ ਤਾਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰ ਦਿੱਤਾ ਜਾਊਗਾ। ਜੇ ਤੁਸੀਂ ਪੂਰਾ ਸਾਥੋਂ ਸੈੱਟ ਖਰੀਦਦੇ ਆ ਨਾ ਚਾਰ ਸੂਟਾਂ ਦਾ, ਤਾਂ ਅਸੀਂ ਤੁਹਾਨੂੰ ਹੋਰ ਵੀ ਡਿਸਕਾਊਂਟ ਕਰ ਦੂੰਗੇ। ਕੱਪੜਾ ਬਹੁਤ ਸੋਹਣਾ ਹੈ ਜੀ, ਬਹੁਤ ਹੀ ਪਿਆਰਾ ਕੱਪੜਾ ਹੈ ਜੀ। ਜੇ ਸਾਡੇ ਤੋਂ ਕੋਈ ਸੈੱਟ ਲੈਂਦਾ ਤਾਂ ਅਸੀਂ ਸੂਟ ਰੇਟ ਦੇ ਹਿਸਾਬ ਨਾਲ ਤੁਹਾਨੂੰ ਹੋਰ ਵੀ ਘੱਟ ਦੇਵਾਂਗੇ। ਉਸ ਤੋਂ ਬਾਅਦ ਜੀ ਅਗਲਾ ਕਲਰ ਚੈੱਕ ਕਰੋ ਜੀ, ਬਹੁਤ ਹੀ ਪਿਆਰਾ, ਬਹੁਤ ਸੋਹਣਾ ਸੂਟ ਹੈ ਜੀ। ਤੁਸੀਂ ਜ਼ਰੂਰ ਇੱਕ ਵਾਰ ਮੰਗਵਾ ਕੇ ਦੇਖੋ ਜੀ ਤੇ ਵੱਧ ਤੇ ਵੱਧ ਸਾਨੂੰ ਸਪੋਰਟ ਕਰੋ ਜੀ। ਵੱਧ ਤੋਂ ਵੱਧ ਜਿਹੜੀਆਂ ਮੇਰੀਆਂ ਭੈਣਾਂ ਕਰ ਰਹੀਆਂ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਅੱਗੇ ਤੋਂ ਅੱਗੇ ਵੀਡੀਓ ਜ਼ਰੂਰ ਸ਼ੇਅਰ ਕਰਿਆ ਕਰੋ ਜੀ। ਪਲੇਨ ਬਾਟਮ ਹੈ ਜੀ, ਨਾਲ ਤੁਹਾਨੂੰ ਪਿਓਰ ਦਾ ਦੁਪੱਟਾ ਮਿਲੂਗਾ। ਤੇ ਤੁਸੀਂ ਜੇ ਚਾਰ ਸੂਟਾਂ ਦਾ ਸੈੱਟ ਸਾਤੋਂ ਬਾਏ ਕਰਦੇ ਆ ਜੀ, ਤਾਂ ਤੁਹਾਨੂੰ ਅਸੀਂ ਡਿਸਕਾਊਂਟ ਜ਼ਰੂਰ ਦਵਾਂਗੇ ਜੀ। ਠੀਕ ਹੈ ਜੀ, ਸਿੰਗਲ ਪੀਸ ਲਓਗੇ ਤਾਂ ਉਹੀ ਰੇਟ ਲੱਗੂਗਾ, ਜੇ ਚਾਰ ਸੂਟ ਸਾਡੇ ਤੋਂ ਇਕੱਠੇ ਲਓਗੇ ਤਾਂ ਅਸੀਂ ਤੁਹਾਨੂੰ ਡਿਸਕਾਊਂਟ ਜ਼ਰੂਰ ਕਰਾਂਗੇ ਜੀ। ਠੀਕ ਹੈ, ਉਸ ਤੋਂ ਬਾਅਦ ਜੀ ਅਗਲੇ ਸੂਟ ਦਿਖਾ। ਅਗਲਾ ਸੂਟ ਜੀ ਬਹੁਤ ਹੀ ਪਿਆਰਾ ਹੈ, ਸਾਡੇ ਕੋਲ ਸਿੰਗਲ ਪੀਸ ਹੈ ਜੀ। ਕਿਸੇ ਮੇਰੀ ਭੈਣ ਨੂੰ ਜ਼ਰੂਰਤ ਹੋਵੇ ਨਾ, ਬਹੁਤ ਪਿਆਰਾ ਸੂਟ ਹੈ ਜੀ। ਕਿਸੇ ਇਹ ਤੁਸੀਂ ਛੋਟੇ ਮੋਟੇ ਫੰਕਸ਼ਨ ਤੇ ਵੀ ਪਾ ਸਕਦੇ ਆ ਜੀ। ਬਹੁਤ ਹੀ ਸੋਹਣਾ ਗ੍ਰੇ ਕਲਰ ਦਾ ਸੂਟ ਹੈ ਜੀ, ਬਹੁਤ ਸੋਹਣਾ ਕਲਰ ਹੈ। ਦੇਖੋ, ਪ੍ਰਿੰਟ ਚੈੱਕ ਕਰੋ ਜੀ, ਬਹੁਤ ਸਰਦਾਰੀ ਸੂਟ ਹੈ ਜੀ। ਗਲੇ ਤੇ ਥੋੜਾ ਜਿਹਾ ਵਰਕ ਹੋਇਆ ਵਾ ਜੀ, ਪੱਟੀ ਲਗਾਈ ਵੀ ਹੈ ਗਲੇ ਤੇ, ਗਲੇ ਤੇ ਪੱਟੀ ਬਣੀ ਹੈ। ਪ੍ਰਿੰਟ ਚੈੱਕ ਕਰੋ ਜੀ, ਬਹੁਤ ਹੀ ਸਰਦਾਰੀ ਸੂਟ ਬਣਨਾ ਜੀ ਤੁਹਾਡਾ। ਲਾਈਨਿੰਗ ਲਾਉਣੀ ਪੈਣੀ ਹੈ ਜੀ ਸ਼ਰਟ 'ਚ। ਗ੍ਰੇ ਕਲਰ ਦਾ ਸੂਟ ਹੈ ਜੀ, ਪ੍ਰਿੰਟ ਚੈੱਕ ਕਰੋ ਕਿੰਨਾ ਪਿਆਰਾ ਹੈ ਜੀ। ਛੋਟੇ ਮੋਟੇ ਫੰਕਸ਼ਨ ਤੇ ਵੀ ਇਹ ਸੂਟ ਤੁਸੀਂ ਵੇਅਰ ਕਰ ਸਕਦੇ ਆ। ਪਲੇਨ ਤੁਹਾਨੂੰ ਢਾਈ ਮੀਟਰ ਦੀ ਬਾਟਮ ਮਿਲੂਗੀ ਜੀ। ਦੁਪੱਟਾ ਬਹੁਤ ਹੀ ਪਿਆਰਾ ਇਹਦਾ, ਬਹੁਤ ਹੀ ਪਿਆਰਾ ਗ੍ਰੇ ਕਲਰ ਦਾ ਤੁਹਾਨੂੰ ਦੁਪੱਟਾ ਮਿਲੂਗਾ ਜੀ। ਬਹੁਤ ਪਿਆਰਾ ਜੀ ਦੁਪੱਟਾ, ਚੈੱਕ ਕਰੋ ਜੀ ਦੁਪੱਟਾ, ਬਹੁਤ ਸੋਹਣਾ ਦੁਪੱਟਾ ਹੈ ਜੀ। ਹਾਂਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓ ਕਿਵੇਂ ਦੀਆਂ ਲੱਗਦੀਆਂ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਪਲੀਜ਼ ਸਾਡੇ ਤੋਂ ਸੂਟ ਇੱਕ ਵਾਰ ਜ਼ਰੂਰ ਬਾਏ ਕਰਕੇ ਦੇਖੋ, ਬਹੁਤ ਪਿਆਰਾ ਕੱਪੜਾ। ਇਹ ਨਾ ਸਮਝੋ ਜੀ ਵੀ ਆਨਲਾਈਨ ਦਿਖਾਉਂਦੇ ਕੁਛ ਹੋਰ ਹੈ, ਭੇਜਦੇ ਕੁਛ ਹੋਰ ਹੈ। ਤੁਹਾਨੂੰ ਸੇਮ ਜਿਵੇਂ ਦਾ ਵੀਡੀਓ 'ਚ ਦਿਖਾਇਆ ਜਾਊਗਾ, ਇਮਾਨਦਾਰੀ ਨਾਲ ਉਵੇਂ ਦਾ ਹੀ ਤੁਹਾਨੂੰ ਕੱਪੜਾ ਭੇਜਿਆ ਜਾਊਗਾ ਜੀ। ਕਿਤੇ ਵੀ ਬੈਠੇ ਆ ਤਾਂ ਸਾਨੂੰ ਆਪਣਾ ਐਡਰੈਸ ਸੈਂਡ ਕਰ ਦਿਓ। ਸਟਿਚ ਕਰਾਉਣੀ ਆ ਤੁਸੀਂ ਉਹ ਵੀ ਕਰਾ ਸਕਦੇ ਆ, ਅਸੀਂ ਤੁਹਾਨੂੰ ਸੂਟ ਸਟਿਚ ਕਰਕੇ ਭੇਜ ਸਕਦੇ ਹਾਂ। ਸਕਰੀਨ ਤੇ ਮੇਰਾ ਨੰਬਰ ਸ਼ੋਅ ਹੋ ਰਿਹਾ ਜੀ, ਪਲੀਜ਼ ਜਲਦੀ ਤੋਂ ਜਲਦੀ ਸਕਰੀਨਸ਼ੋਟ ਲੈ ਕੇ ਸਾਨੂੰ ਸੈਂਡ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।